ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਐਤਵਾਰ ਦਾ ਦਿਨ ਹੈ ਜੀ, ਤੇ ਐਤਵਾਰ ਦੇ ਦਿਨ ਹਰ ਸੰਡੇ ਨੂੰ ਅਸੀਂ ਇਕੱਠੇ ਹੋ ਕੇ ਪਰਿਵਾਰ ਦੇ ਮੈਂਬਰ ਇੱਕ ਥਾਂ ਤੇ ਪ੍ਰਸ਼ਾਦਾ ਪਾਣੀ ਛਕਦੇ ਹਾਂ, ਜਿੱਥੇ ਬੀਬੀਆਂ, ਭੈਣਾਂ, ਬੱਚੇ, ਬਜ਼ੁਰਗ ਸਾਰੇ ਇਕੱਤਰ ਹੁੰਦੇ ਆ। ਤੇ ਅੱਜ ਵੀ ਹੁਣ ਆਪਾਂ ਪ੍ਰਸ਼ਾਦੇ ਦੀ ਸੇਵਾ ਸ਼ੁਰੂ ਕਰਨ ਲੱਗੇ ਆ। ਔਰ ਜਿਹੜੇ ਮੇਰੇ ਵੀਰ ਉੱਠ ਕੇ ਖੜੇ ਹੋ ਸਕਦੇ ਆ ਭਾਈ, ਸਾਰੇ ਖੜੇ ਹੋਵੋ, ਆਪਾਂ ਅਰਦਾਸ ਕਰੀਏ ਤੇ ਅਰਦਾਸ ਤੋਂ ਬਾਅਦ ਫਿਰ ਆਪਾਂ ਪ੍ਰਸ਼ਾਦੇ ਦੀ ਸੇਵਾ ਸ਼ੁਰੂ ਕਰਨੀ ਆ। ਹੁਣ ਅਰਦਾਸ ਕਰਨਗੇ ਭਾਈ ਰਤਨਦੀਪ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਜਾਣੈ ਮੇਰਾ ਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਦੇਖਿਆ, ਪਹਿਲਾਂ ਗੁਰੂ ਦਾ ਸ਼ੁਕਰਾਨਾ ਕਰਕੇ, ਅਰਦਾਸ ਕਰਕੇ ਹੁਣ ਗੁਰੂ ਕੇ ਲੰਗਰ ਵਰਤਾਉਣ ਦੀ ਸ਼ੁਰੂਆਤ ਕਰਨ ਲੱਗੇ ਆ, ਜਿੱਥੇ ਸਾਡੇ ਬੱਚੇ, ਸਾਡੇ ਬਾਪੂ ਬਜ਼ੁਰਗ, ਸਾਡੇ ਵੀਰ ਸਾਰੇ ਰਲ ਕੇ ਪ੍ਰਸ਼ਾਦਾ ਛਕਦੇ ਤੇ ਛਕਾਉਂਦੇ ਨੇ। ਚੱਕੋ ਕਾਕਾ ਜੀ, ਕਰੋ ਸ਼ੁਰੂ। ਤੇ ਉੱਥੇ ਸਾਡੇ ਪਰਿਵਾਰ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਮੈਂਬਰ ਸੀ ਜਿਹੜੇ ਆਪਣੀ ਜ਼ਿੰਦਗੀ 'ਚ, ਆਪਣੇ ਪਿਛਲੇ ਜੀਵਨ 'ਚ ਬਹੁਤ ਤਕਲੀਫ ਝੱਲੀ ਉਹਨਾਂ ਨੇ, ਬਹੁਤ ਦੁੱਖ ਕੱਟਿਆ ਉਹਨਾਂ ਨੇ, ਤੇ ਹੁਣ ਅੱਜ ਉਹ ਠੀਕ ਹੋ ਕੇ ਦੂਸਰਿਆਂ ਦੀ ਸੇਵਾ ਕਰ ਰਹੇ ਨੇ। ਕੋਈ ਪ੍ਰਸ਼ਾਦਾ ਵਰਤਾ ਰਿਹਾ, ਕੋਈ ਪ੍ਰਸ਼ਾਦਾ ਛਕਾ ਰਿਹਾ। ਹੁਣ ਜਿਵੇਂ ਇਸ ਸਾਈਡ ਤੇ ਤੁਸੀਂ ਦੇਖਦੇ ਹੋ ਸਾਰੇ ਮੈਂਬਰਾਂ ਨੂੰ ਬੈਠਿਆਂ, ਇਹ ਸਾਰੇ ਉਹ ਮੈਂਬਰ ਨੇ ਜਿਹੜੇ ਵੀਲ ਚੇਅਰਾਂ ਤੇ ਨੇ। ਦੇਖੋ, ਇਹ ਵੀਰ, ਇਹ ਬਾਪੂ ਬਜ਼ੁਰਗ ਜਿਹੜੇ ਅੱਜ ਵੀਲ ਚੇਅਰਾਂ ਤੇ ਬੈਠੇ ਆ, ਇਹ ਤੁਹਾਡੀਆਂ ਦੁਆਵਾਂ ਅਰਦਾਸਾਂ ਕਰਕੇ ਹੀ ਬੈਠਣ ਯੋਗ ਹੋ ਗਏ ਆ, ਨਹੀਂ ਤਾਂ ਬੈਠਣ ਦੇ ਯੋਗ ਵੀ ਹੈ ਨਹੀਂ ਸੀ। ਕੋਈ ਅੱਖਾਂ ਤੋਂ ਬਲਾਈਂਡ ਸੀ, ਕੋਈ ਚੱਲਣ ਫਿਰਨ ਤੋਂ ਬਿਲਕੁਲ ਹੀ ਅਪਾਹਜ ਸੀ, ਕੋਈ ਨਰਕ ਵਰਗੇ ਹਾਲਾਤਾਂ 'ਚ ਜੀਵਨ ਕੱਟਣ ਲਈ ਮਜਬੂਰ ਸੀ, ਕੋਈ ਸੜਕ ਦੇ ਕਿਨਾਰੇ। ਅੱਗੇ ਚੱਲ ਪੁੱਤ, ਉੱਧਰ ਚਲੋ, ਚਲੋ ਅੱਗੇ ਪੁੱਤ, ਵਰਤਾਓ। ਸਤਿ ਸ਼੍ਰੀ ਅਕਾਲ ਵੀਰੇ। ਹੁਣ ਜਿਵੇਂ ਹਰੇਕ ਪਾਸੇ ਇਸ ਤਰ੍ਹਾਂ ਸੈੱਟ ਬਣੇ ਹੋਏ ਨੇ ਸਾਡੇ, ਜਿਹੜੇ ਵੀਰੇ ਪ੍ਰਸ਼ਾਦਾ ਵਰਤਾ ਰਹੇ ਨੇ। ਬਾਦਲ ਸਾਹਿਬ ਨੂੰ ਸੰਗਲ ਨਾਲ ਬੰਨ੍ਹ ਕੇ ਸਾਡੇ ਕੋਲ ਲੈ ਕੇ ਆਏ ਸੀ ਵੀਰ ਹੁਣੀ। ਜਿਹੜਾ ਵੀਰਾ ਮੂਹਰੇ ਆ, ਉਹ ਵੀ ਬਹੁਤ ਜ਼ਿਆਦਾ ਅਪਸੈਟ ਸੀ ਵੀਰਾ। ਔਰ ਹੁਣ ਇੱਕ ਕੋਲੇ ਸਬਜ਼ੀ ਆ, ਇੱਕ ਕੋਲੇ ਰਾਇਤਾ ਵਾ, ਇੱਕ ਕੋਲੇ ਚੌਲ ਆ, ਇੱਕ ਕੋਲੇ ਫੁਲਕੇ ਆ, ਇੱਕ ਜਲ ਵਰਤਾ ਰਿਹਾ। ਤੇ ਇਹ ਪਿੱਛੇ ਚੂਰੀ ਕੱਟ ਕੇ, ਜਿਨ੍ਹਾਂ ਨੇ ਰੋਟੀ ਆਪ ਨਹੀਂ ਖਾ ਹੁੰਦੀ, ਉਹਨਾਂ ਨੂੰ ਚੂਰ ਕੇ ਦੇਣੀ ਪੈਂਦੀ ਆ, ਬੁਰਕੀਆਂ ਤੋੜ ਕੇ ਦੇਣੀਆਂ ਪੈਂਦੀਆਂ। ਸਾਡੇ ਸੇਵਾਦਾਰਾਂ ਨੇ ਹੁਣ ਉਹ ਸੇਵਾ ਨਿਭਾਉਣੀ ਹੈ।
ਇੱਧਰ ਵੀ ਜਿਹੜੇ ਪੇਸ਼ੈਂਟ ਆਪ ਛਕ ਨਹੀਂ ਸਕਦੇ ਉਹਨਾਂ ਨੂੰ ਛਕਾਉਣੀ ਆ, ਔਰ ਜਿਹੜੇ ਪੇਸ਼ੈਂਟ ਆਪ ਛਕ ਸਕਦੇ ਆ ਪਰ ਉਹਨਾਂ ਤੋਂ ਬੁਰਕੀਆਂ ਨਹੀਂ ਟੁੱਟਦੀਆਂ, ਉਹਨਾਂ ਨੂੰ ਇਸ ਤਰ੍ਹਾਂ ਚੂਰੀ ਕੁੱਟ ਦੇਣੀ ਆ। ਹੁਣ ਧਰਮਿੰਦਰ ਆ, ਜਿਵੇਂ ਦੋਨੇ ਹੀ ਬਾਹਾਂ ਹੈ ਨਹੀਂ ਵੀਰ ਦੀਆਂ, ਦੋਨੇ ਹੀ ਬਾਹਾਂ ਕੱਟੀਆਂ ਹੋਈਆਂ, ਪ੍ਰਸ਼ਾਦਾ ਛਕਾਉਣਾ ਪੈਂਦਾ ਹੈ ਨਾ। ਆਪ ਮੰਨ ਲਓ ਦੋਨੇ ਬਾਹਾਂ ਨਾ ਹੋਣ ਕਰਕੇ ਬੁਰਕੀ ਵੀ ਨਹੀਂ ਖਾ ਸਕਦਾ, ਤਾਂ ਇਹਨਾਂ ਨੂੰ ਪ੍ਰਸ਼ਾਦਾ। ਸਲਾਮ ਵਾਲੇਕੁਮ ਬਾਬਾ, ਹੋਰ ਕਿਵੇਂ ਆ?
ਠੀਕ ਹੈ।
ਠੀਕ ਆ? ਹਾਂ ਬਿਲਕੁਲ, ਚੱਲਾਂਗੇ ਚੱਲਾਂਗੇ। ਤੇ ਇਹ ਅਪਾਹਜ ਬਜ਼ੁਰਗ ਕਈ ਜਦੋਂ ਸਾਨੂੰ ਕਹਿੰਦੇ ਅਸੀਂ ਘਰੇ ਜਾਣਾ, ਘਰੇ ਭੇਜ ਦਿਓ, ਘਰੇ ਤਾਂ ਕਿਹਦੇ ਕੋਲੇ ਭੇਜ ਦਈਏ, ਕੋਈ ਮੂਹਰੇ ਖੜਨ ਨੂੰ ਤਿਆਰ ਨਹੀਂ, ਕੋਈ ਆ ਕੇ ਮਿਲ ਕੇ ਜਾਣ ਨੂੰ ਤਿਆਰ ਨਹੀਂ, ਫਿਰ ਸਾਂਭੂ ਕੌਣ? ਅੱਜ ਇਸ ਪਾਸੇ ਜੇ ਤੁਸੀਂ ਨਿਗਾਹ ਮਾਰੋ, ਇਹ ਸਾਰੇ ਕੁਰਸੀਆਂ ਤੇ ਬੈਠੇ ਨੇ, ਇਹ ਵਾਕਰਾਂ ਵਾਲੇ ਨੇ। ਇਹ ਜਿਹੜੇ ਚੱਲ ਫਿਰ ਤਾਂ ਸਕਦੇ ਨੇ ਪਰ ਇਹਨਾਂ ਸਹਾਰਿਆਂ ਤੋਂ ਬਿਨਾਂ ਨਹੀਂ ਚੱਲ ਸਕਦੇ। ਆ ਵਾਕਰਾਂ ਜਿੰਨੀਆਂ ਤੁਸੀਂ ਪਈਆਂ ਦੇਖਦੇ ਹੋ, ਜਿੰਨੇ ਕੁਰਸੀਆਂ ਤੇ ਬੰਦੇ ਬੈਠੇ ਨੇ ਸਾਰੇ, ਇਹ ਥੱਲੇ ਚੌਕੜੀ ਮਾਰ ਕੇ ਨਹੀਂ ਬੈਠ ਸਕਦੇ। ਇਹਨਾਂ ਨੂੰ ਜਾਂ ਤਾਂ ਇਹ ਖੁੰਡੀਆਂ ਨਾਲ ਤੁਰਦੇ ਨੇ, ਜਾਂ ਜਿਵੇਂ ਹਰੇਕ ਮਗਰ ਹਰੇਕ ਦੇ ਇੱਕ ਇੱਕ ਵਾਕਰ ਰੱਖੀ ਹੋਈ ਆ ਤੇ ਇਹ ਵਾਕਰਾਂ ਦੇ ਨਾਲ ਤੁਰਦੇ ਨੇ। ਤੇ ਇਹਦੇ ਵਿੱਚ ਵੀ ਇਦਾਂ ਹੀ ਆ, ਜਿਹੜੇ ਮੈਂਬਰ ਖੁਦ ਛਕ ਸਕਦੇ ਆ ਉਹ ਛਕ ਲੈਂਦੇ ਆ, ਜਿਹੜੇ ਨਹੀਂ ਛਕ ਸਕਦੇ ਉਹਨਾਂ ਨੂੰ ਛਕਾਇਆ ਜਾ ਰਿਹਾ ਵਾ। ਔਰ ਹਰਜੀਤ ਵੀਰਾ ਅੱਜ ਵਰਤਾ ਰਿਹਾ ਵਾ, ਬਹੁਤ ਆਪਦੀ ਹਾਲਤ ਮਾੜੀ ਸੀ ਵੀਰ ਦੀ ਕਿਸੇ ਟਾਈਮ। ਸਾਡੇ ਕੋਲੇ ਕਰੀਬ ਸੱਤਰ ਪਰਸੈਂਟ ਜਿਹੜੇ ਸੇਵਾਦਾਰ ਨੇ ਉਹ ਕਿਸੇ ਨਾ ਕਿਸੇ ਵਜ੍ਹਾ ਨਾਲ ਕਿਸੇ ਟਾਈਮ ਪੇਸ਼ੈਂਟ ਸੀਗੇ, ਅੱਜ ਉਹ ਸੇਵਾ ਕਰਵਾ ਰਹੇ ਨੇ। ਚਾਹੇ ਉਹ ਲੰਗਰ ਬਣਾਉਣਾ, ਚਾਹੇ ਉਹ ਵਰਤਾਉਣਾ, ਸਾਰੀਆਂ ਸੇਵਾਵਾਂ ਆਪਸ ਵਿੱਚ ਰਲ ਕੇ ਹੀ ਕਰਦੇ ਆ ਭੈਣ ਭਰਾ ਸਾਡੇ। ਆ ਹੁਣ ਜਿਹੜੇ ਵੀਰੇ ਹੋਣੀ ਵਰਤਾ ਰਹੇ ਨੇ ਰਵੀ ਨੂੰ। ਰਵੀ ਪ੍ਰਧਾਨ ਕਿਵੇਂ ਆ? ਠੀਕ ਆ? ਹੁਣ ਹੱਥ ਕਿਵੇਂ ਤੇਰਾ? ਇਹ ਰਵੀ ਪ੍ਰਧਾਨ ਆ ਵੀਰੇ ਦੀਆਂ ਤੁਸੀਂ ਵੀਡੀਓ ਦੇਖੀਆਂ, ਹੁਣ ਵੀ ਦੇਖੋ ਇਹਦੀ ਅਸੀਂ ਥੋੜੀ ਜਿਹੀ ਵੀਡੀਓ ਨਾਲ ਅਟੈਚ ਕੀਤੀ ਆ ਵੀ ਰਵੀ ਵੀਰੇ ਦੇ ਉਦੋਂ ਕੀ ਹਾਲਾਤ ਸੀ ਤੇ ਹੁਣ ਕਿਵੇਂ ਆ। ਚੱਲ ਰਵੀ, ਇਦਾਂ ਹੀ ਗੁਲਸ਼ਨ ਸਾਡਾ, ਗੁਲਸ਼ਨ ਕਿਵੇਂ ਆ? ਠੀਕ ਆ ਹੁਣ? ਇਹ ਵੀ ਵੀਰਾ ਬਹੁਤ ਵਾਹਿਗੁਰੂ ਦੀ ਮਿਹਰ।
ਫੌਜੀਆਂ ਮੈਂ
ਹਾਂ, ਫੌਜੀ ਬਣ ਗਿਆ ਓਏ, ਲੈ ਰਾਜਕੁਮਾਰ ਫੌਜੀ ਬਣ ਗਿਆ।
ਰੇੜੂਆ ਦੇ।
ਹਾਂ, ਰੇਡੂਆ ਦੇਊਂਗਾ। ਫੌਜੀ ਬਣ ਗਿਆ ਤੂੰ, ਫੌਜੀ ਹੈ।
ਹੂੰ।
ਠੀਕ ਹੈ, ਚੱਲ ਸੇਵਾ ਕਰਾ ਫਿਰ, ਸੇਵਾ ਨਾਲ।
ਰੋਟੀ ਖਾਏ ਉੱਪਰ।
ਰੋਟੀ ਖਾ ਵੀ ਆਇਆ? ਉਹ ਵਾਹ। ਉਹ ਮਨੋਜ, ਹੁਣ ਜਿਵੇਂ ਹੀ ਇਧਰੋਂ ਪ੍ਰਸ਼ਾਦਾ ਛਕ ਕੇ ਆ ਇੱਧਰਲੇ ਪਾਸੇ ਤੁਸੀਂ ਦੇਖੋਗੇ ਲਾਈਨਾਂ ਦੇ ਵਿੱਚ ਜਾਣਗੇ।
ਸਾਰੇ ਪਾਸੇ ਲਾਈਨਾਂ ਲੱਗੀਆਂ ਹੋਈਆਂ। ਜਿਵੇਂ ਸੰਡੇ ਵਾਲੇ ਦਿਨ ਸਪੈਸ਼ਲ ਸਾਰੀ ਸੰਗਤ ਸਾਡੀ ਇਕੱਠੀ ਜੁੜ ਕੇ ਬਹਿੰਦੀ ਆ। ਹਾਂਜੀ ਬਾਪੂ ਜੀ, ਵਾਹਿ ਖਾਲਸਾ ਵਾਹਿ ਫਤਿਹ। ਇਹ ਹਰ ਕੈਂਪ ਤੇ ਬਾਪੂ ਜੀ ਆਉਂਦੇ ਨੇ ਮੇਰਠ ਤੋਂ ਸੇਵਾ ਕਰਾਉਣ ਵਾਸਤੇ ਇੱਥੇ। ਤਾਂ ਸ- ਪ੍ਰਸ਼ਾਦੇ ਦੇ ਨਾਲ ਸਲਾਦ, ਚੌਲ, ਦਾਲ, ਫੁਲਕਾ, ਦਹੀਂ, ਇਹ ਸਭ ਵਾਹਿਗੁਰੂ ਦੀਆਂ ਨਿਆਮਤਾਂ ਬਖਸ਼ੀਆਂ ਹੋਈਆਂ, ਤੁਹਾਡੀਆਂ ਭੇਜੀਆਂ ਹੋਈਆਂ ਇਹ ਸਾਰੀਆਂ ਸੇਵਾਵਾਂ ਦੇ ਸਦਕਾ ਹੀ ਆ ਜੀ। ਤੇ ਨਹੀਂ ਤਾਂ ਸਾਡੀ ਕੋਈ ਔਕਾਤ ਨਹੀਂ ਸੀ ਵੀ ਅਸੀਂ ਇਹਨਾਂ ਦਸ ਬੰਦਿਆਂ ਨੂੰ ਵੀ ਪ੍ਰਸ਼ਾਦਾ ਛਕਾ ਸਕੀਏ। ਖਾ ਛਕੋ ਛਕੋ। ਦੇਖੋ ਇਧਰ ਸਬਜ਼ੀ ਬਣੀ ਹੋਈ ਆ, ਚੌਲ ਆ, ਰਾਇਤਾ ਵਾ, ਸਲਾਦ ਆ। ਤੇ ਇਧਰਲੇ ਪਾਸੇ ਸਾਡੇ ਨੰਨੇ ਮੁੰਨੇ ਬੱਚੇ ਆ, ਕਿਉਂਕਿ ਬਾਕੀ ਦਿਨਾਂ 'ਚ ਤਾਂ ਉੱਪਰ ਹੀ ਜਿਵੇਂ ਤੁਸੀਂ ਦੇਖਦੇ ਹੋ ਬਿਲਡਿੰਗ ਦੇ ਵਿੱਚ ਅਲੱਗ-ਅਲੱਗ ਫਲੋਰ ਦੇ ਉੱਤੇ ਉੱਥੇ ਹੀ ਪ੍ਰਸ਼ਾਦਾ ਛਕਾਉਂਦੇ ਆ ਸਾਰਿਆਂ ਨੂੰ। ਤੇ ਜਿਹੜਾ ਐਤਵਾਰ ਦਾ ਦਿਨ ਹੁੰਦਾ, ਇਹਦੇ 'ਚ ਅਸੀਂ ਟੈਂਟ ਸਾਡਾ ਆਪਣਾ ਲਿਆ ਹੋਇਆ ਵਾ, ਆਪਦਾ ਹੀ ਆ ਟੈਂਟ, ਤੇ ਅਸੀਂ ਪਾਈਪਾਂ ਇਹਨਾਂ ਨੂੰ ਖੜੀਆਂ ਰਹਿਣ ਦੇਈਦੀਆਂ ਤੇ ਪਰਦੇ ਖੋਲ੍ਹ ਲਈਦੇ ਆ ਉੱਪਰੋਂ ਚਾਨਣੀਆਂ। ਤੇ ਸ਼ਨੀਵਾਰ ਵਾਲੇ ਦਿਨ ਇਹ ਪਰਦੇ ਬੰਨ੍ਹ ਦੇਈਦੇ ਸ਼ਾਮ ਨੂੰ, ਸਵੇਰ ਨੂੰ ਫਿਰ ਇੱਥੇ ਪ੍ਰਸ਼ਾਦਾ ਛਕਾਉਣਾ ਹੁੰਦਾ। ਤੇ ਸੁੱਖੂ ਕਿਵੇਂ ਆ? ਕਿਵੇਂ ਆ ਚੁੱਕੂ ਮੋਟੂ ਰਮਾ, ਕਿਵੇਂ ਆ ਮੋਟੂ ਰਮਾ? ਹਾਂ, ਰੋਣਾ ਨਹੀਂ, ਫਿਰ ਲੜਾਈ ਨਹੀਂ ਕਰਨੀ ਮੇਰੇ ਨਾਲ। ਹਾਂ ਹਾਂ, ਆ ਗਿਆ ਤੇਰੇ ਕੋਲ ਵੀ ਆ ਗਿਆ, ਆ ਗਿਆ, ਆ ਗਿਆ। ਆ ਤਾਂ ਬਾਹਲਾ ਹੀ ਕਰ ਜਾਂਦਾ ਖੁਸ਼ੀ। ਆ ਗਿਆ, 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 ਆ ਲੈ ਲੈ ਲੈ। ਹੂੰ, ਕਿਵੇਂ ਆ ਫਿਰ? ਹਾਂ, ਕਿਵੇਂ ਆ ਫਿਰ? ਕਿਵੇਂ ਆ ਫਿਰ? ਠੀਕ ਆ, ਠੀਕ ਆ। ਇਹ ਬਾਈ ਜੀ ਉਹਨਾਂ ਦਾ ਧੰਨਵਾਦ ਆ, ਸ਼ੁਕਰੀਆ। ਬਾਈ ਜੀ ਹੁਣੀ ਵੀ ਸੇਵਾ ਕਰਾਉਣ ਆਏ ਨੇ। ਮਤਲਬ ਵਲੰਟੀਅਰਲੀ ਬਹੁਤ ਸਾਰੇ ਵੀਰ ਭਰਾ ਨੇ ਜਿਹੜੇ ਸਾਡੇ ਨਾਲ ਆ ਕੇ ਇੱਥੇ ਡਿਊਟੀਆਂ ਨਿਭਾਉਂਦੇ ਨੇ, ਸੇਵਾਵਾਂ ਕਰਾਉਂਦੇ ਨੇ। ਹੁਣ ਜਿਵੇਂ ਤੁਸੀਂ ਦੇਖਦੇ ਹੋ ਇਸ ਲਾਈਨ 'ਚ ਆਪਾਂ ਜੇ ਝਾਤ ਮਾਰੀਏ ਤਾਂ ਹੁਣ ਪ੍ਰਸ਼ਾਦਾ ਵਰਤ ਚੁੱਕਿਆ ਵਾ। ਇੱਧਰ ਅਜੇ ਖੁਦ ਆਪਦੀ ਅੱਖ ਦੇ ਵਿੱਚ ਕਿਸੇ ਟਾਈਮ ਅਜੇ ਦੇ ਕੀੜੇ ਪਏ ਹੋਏ ਸੀਗੇ ਤੇ ਇਹ ਦੂਸਰਿਆਂ ਨੂੰ ਪ੍ਰਸ਼ਾਦਾ ਛਕਾ ਰਿਹਾ। ਅੱਜ ਉਹ ਸਾਹਮਣੇ ਵੀਰਾ ਪ੍ਰਸ਼ਾਦਾ ਛਕਾ ਰਿਹਾ ਬਾਪੂ ਨੂੰ, ਹਰਿੰਦਰ ਸਿੰਘ ਨੂੰ। ਹਾਂਜੀ ਪ੍ਰਕਾਸ਼ ਬਾਪੂ, ਵਾਹਿ ਖਾਲਸਾ ਵਾਹਿ ਫਤਿਹ। ਜਾਇਆ ਏ? ਸਭ ਠੀਕ ਆ? ਸੁੱਖ ਸ਼ਾਂਤੀ ਆ? ਸਭ ਠੀਕ ਸੀ ਘਰੇ? ਚਲੋ ਸ਼ੁਕਰੀਆ। ਹਾਂ ਵੀ ਤਿਲਕ ਰਾਜ ਜੀ, ਕਿਵੇਂ ਬਾਪੂ? ਠੀਕ ਆ? ਗਿੱਲ ਸਾਹਿਬ ਕਿਵੇਂ ਆ ਬਾਈ?
ਤੇ ਇੱਧਰ ਵੀ ਦਾਰਾ ਪ੍ਰਸ਼ਾਦਾ ਛਕਾ ਰਿਹਾ ਬਿੰਦਰ ਬਾਈ ਨੂੰ। ਦਾਰਾ ਵੀਰਾ ਸਾਡਾ ਜਗਰਾਉਂ ਤੋਂ, ਪ੍ਰਤਾਪ ਸਿੰਘ ਦਾਰੇ ਨੂੰ ਤੁਸੀਂ ਦੇਖਿਆ ਸੀ ਕਿਹੜੀ ਕਮਿਸ਼ਨ। ਹੋਰ ਦਾਰੇ ਬਾਈ ਠੀਕ ਹੋ? ਇਹ ਬਾਈ ਦੀ ਡਿਊਟੀ ਹੈ ਪ੍ਰਸ਼ਾਦਾ ਛਕਾਉਣ ਦੀ। ਤੇ ਇੱਧਰ ਵੀ ਸਾਡੇ ਟੀਮ ਮੈਂਬਰ ਨੇ, ਕਿਉਂਕਿ ਇਹ ਬੜੇ ਸਬਰ ਸਬਰ ਵਾਲਾ ਕੰਮ ਆ ਪ੍ਰਸ਼ਾਦਾ ਛਕਾਉਣਾ, ਬੜੇ ਸਬਰ ਸੰਤੋਖ ਨੇ ਇੱਕ ਇੱਕ ਬੁਰਕੀ ਮੂੰਹ 'ਚ ਪਾਉਣੀ ਆ ਔਰ ਬੰਦੇ ਨੂੰ ਪੂਰਾ ਰਜਾਉਣਾ ਵਾ ਜਿੰਨਾ ਟਾਈਮ ਉਹ ਚੀਜ਼ ਮੰਗਦਾ। ਆ ਦੇਖੋ ਅੱਗੇ ਤਿੰਨੇ ਸੇਵਾਦਾਰ ਸਾਡੇ, ਜਿਨ੍ਹਾਂ ਦੀਆਂ ਬਾਹਾਂ ਕੰਮ ਨਹੀਂ ਕਰਦੀਆਂ, ਆਪ ਖੁਦ ਪ੍ਰਸ਼ਾਦਾ ਨਹੀਂ ਛਕ ਸਕਦੇ, ਉਹਨਾਂ ਨੂੰ ਪ੍ਰਸ਼ਾਦਾ ਛਕਾ ਰਹੇ ਨੇ। ਤੇ ਇਸੇ ਤਰ੍ਹਾਂ ਹੀ ਇੱਧਰ ਵੀ ਜਿਹੜੇ ਕੋਈ ਪੇਸ਼ੈਂਟ ਉਸ ਤਰ੍ਹਾਂ ਦੇ ਨੇ ਜਿਨ੍ਹਾਂ ਨੂੰ ਛਕਾਉਣਾ ਪੈਂਦਾ, ਜਿਵੇਂ ਉਹ ਸਾਹਮਣੇ ਵੀਰਾ ਪ੍ਰਸ਼ਾਦਾ ਛਕਾਈ ਜਾਂਦਾ ਵਾ। ਸਤਿ ਸ੍ਰੀ ਅਕਾਲ ਬਾਪੂ, ਤਕੜਾ ਠੀਕ ਆ। ਤੇ ਇੱਧਰ ਹੁਣ ਬੀਬੀਆਂ ਵਾਲੇ ਪਾਸੇ ਚੱਲੀਏ। ਇਹ ਸਾਰੇ ਮੈਂਬਰ ਸਾਡੇ ਖੜੇ ਨੇ, ਜਿਵੇਂ ਜਿਵੇਂ ਪ੍ਰਸ਼ਾਦਾ ਛਕ ਕੇ ਆਉਣਗੇ ਇਹਨਾਂ ਨੇ ਥਾਲੀਆਂ ਫੜ ਫੜ ਕੇ ਟੱਬ 'ਚ ਪਾਉਣੀਆਂ ਔਰ ਉਹਨਾਂ ਦੇ ਮੂੰਹ ਸਾਫ਼ ਕਰਨੇ ਆ ਸਾਰਿਆਂ ਦੇ। ਉਹਨਾਂ ਦੇ ਐਪਰਨ ਲੱਗੇ ਆ ਜਿਨ੍ਹਾਂ ਦੇ, ਉਹਨਾਂ ਤੋਂ ਥਾਲੀਆਂ ਫੜ ਫੜ ਰੱਖੀ ਜਾਣੀਆਂ ਤੇ ਉਹਨਾਂ ਦਾ ਮੂੰਹ ਆ ਜਿਹੜਾ ਉਹਨਾਂ ਦੇ ਐਪਰਨ ਨਾਲ ਹੀ ਸਾਫ਼ ਕਰੀ ਜਾਣਾ। ਤੇ ਇਸੇ ਤਰ੍ਹਾਂ ਇੱਧਰ ਸਾਡੀ ਜੀਵਿਕਾ ਤਿਆਰ ਬਰ ਤਿਆਰ ਖੜੀ ਆਪਦੇ ਪਾਪਾ ਨੂੰ, ਜੱਜ ਸਾਹਿਬ ਨੂੰ ਪ੍ਰਸ਼ਾਦਾ ਛਕਾਉਣ ਲਈ। ਹੋਰ ਜੀਵਿਕਾ ਠੀਕ ਹੈ ਪੁੱਤੋ? ਇਹ ਬਾਪ ਬੇਟੀ ਨੇ ਦੋਨੋਂ, ਸਾਡੇ ਪਰਿਵਾਰ ਦੀ ਉਹ ਧੀ ਆ ਜਿਹਨੇ ਇੰਨੀ ਛੋਟੀ ਉਮਰ 'ਚ ਬੜੀ ਵੱਡੀ ਸੇਵਾ ਕੀਤੀ। ਤੇ ਇੱਧਰ ਹੁਣ ਸਾਡੀਆਂ ਬੀਬੀਆਂ ਤੇ ਭੈਣਾਂ ਤਿਆਰ ਬਰ ਤਿਆਰ ਨੇ, ਸਾਰੇ ਬੈਠੇ ਨੇ। ਹਾਂ ਵੀ ਵਿੱਦੋ, ਇਹ ਸਾਡੀਆਂ ਰੱਬ ਵਰਗੀਆਂ ਭੈਣਾਂ ਤੇ ਮਾਤਾਵਾਂ। ਹਾਂ ਗੀਤਿਕਾ ਭੈਣੇ, ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਭੈਣੇ? ਜਾਂਦੀ ਹਾਂਜੀ। ਤੇ ਇੱਧਰ ਹੁਣ ਸਾਡੀਆਂ ਧੀਆਂ ਸਾਰੀਆਂ ਸੇਵਾਵਾਂ ਕਰਨ ਲਈ ਤਿਆਰ ਨੇ। ਤਾਲੀਆਂ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਇੱਧਰ ਵੀ ਫੁਲਕਾ ਹੁਣ ਪ੍ਰਸ਼ਾਦਾ ਵਰਤਾਉਣ ਵਾਸਤੇ ਬਿਲਕੁਲ ਤਿਆਰ ਨੇ। ਬੱਚੇ ਲੱਗੋ, ਸ਼ੁਰੂ ਕਰੋ, ਚਲੋ। ਤੇ ਇੱਧਰ ਛੋਟੇ ਬੱਚੇ ਨੇ ਜਿਹੜੇ ਸਾਡੇ ਸਪੈਸ਼ਲ ਚਾਈਲਡ ਨੇ, ਇਹ ਵੀ ਬੈਠੇ ਨੇ ਸਾਰੇ ਤਿਆਰ ਬਰ ਤਿਆਰ ਛਕਣ ਲਈ। ਹਾਂਜੀ ਹਾਂਜੀ। ਇੱਧਰ ਸਾਡੀਆਂ ਉਹ ਮਾਤਾਵਾਂ ਭੈਣਾਂ ਨੇ ਜਿਹੜੀਆਂ ਥੱਲੇ ਨਹੀਂ ਬੈਠ ਸਕਦੇ, ਕੁਰਸੀਆਂ ਤੇ ਨੇ, ਵੀਲ ਚੇਅਰਾਂ ਤੇ ਨੇ। ਸਤਿ ਸ਼੍ਰੀ ਅਕਾਲ ਭੈਣੇ।
ਆਤਮਾ ਕੱਤ ਦਿੱਤੀ ਆ।
ਹੱਥ ਤੇ ਸੱਟ ਲੱਗੀ ਪੂਜਾ ਦੇ?
ਹਾਂ।
ਕੀ ਲੱਗਿਆ?
ਆਤਮਾ ਕੱਤ ਦਿੱਤੀ ਆ ਤੂੰ।
ਹੱਥ ਤੇ ਕੱਟ ਲੱਗ ਗਿਆ?
ਆਤਮਾ ਕੱਤ ਦਿੱਤੀ ਆ।
ਕੱਟ ਵੱਜਿਆ। ਤੇ ਕਿਹੜੇ ਸਤੀਸ਼ ਕਰੋ ਤਕੜੀ।
ਚੂਰੀ।
ਅੱਜ ਇਹ ਮਾਤਾ ਬਹੁਤ ਵਿਆਕੁਲ ਸੀਗੀ ਘਰੇ ਜਾਣ ਨੂੰ। ਮਾਤਾ ਜੀ, ਤੁਹਾਡਾ ਕੀ ਨਾਮ ਆ?
ਰੇਨੂ, ਰੇਨੂ।
ਰੇਨੂ, ਖੜੇ ਹੋ ਮਾੜੇ।
ਹਾਂਜੀ।
ਰੇਨੂ ਮਾਤਾ, ਕਿੱਥੇ ਰਹਿੰਦੇ ਲੁਧਿਆਣੇ ਤੁਸੀਂ?
ਲੁਧਿਆਣੇ ਵੀ ਰਹਿੰਦੇ, ਅੰਮ੍ਰਿਤਸਰ ਜਾਈਏ।
ਅੱਛਾ, ਲੁਧਿਆਣੇ ਕਿੱਥੇ ਰਹਿੰਦੇ ਸੀ?
ਪੇਰੈਂਟਸ ਲੁਧਿਆਣੇ ਦਸ ਹਜ਼ਾਰ ਨੌ ਸੌ ਅਠਾਈ।
ਅਹ ਕਿਹੜਾ ਮਹੱਲਾ?
ਸੁਭਾਸ਼ ਨਗਰ।
ਸੁਭਾਸ਼ ਨਗਰ ਦਸ ਹਜ਼ਾਰ ਨੌ ਸੌ ਅਠਾਈ ਚ।
ਹਾਂਜੀ ਹਾਂਜੀ।
ਉੱਥੇ ਕੌਣ ਰਹਿੰਦਾ ਤੁਹਾਡਾ?
ਕੋਠੀ ਆਪਣੀ ਇਕੱਲੀ ਕਿਰਾਏ ਤੇ ਦਿੱਤੀ ਹੋਈ ਹੈ।
ਹੂੰ, ਪਹਿਲਾਂ ਕੌਣ ਰਹਿੰਦੇ ਤੁਹਾਡੇ ਨਾਲ ਉੱਥੇ?
ਪਹਿਲੇ ਮੇਰੇ ਹਸਬੈਂਡ ਰਹਿੰਦੇ ਸੀ, ਹੈਗੇ ਨਹੀਂ ਨਾ ਹੈਗੇ।
ਅੰਮ੍ਰਿਤਸਰ ਕਿੱਥੇ ਰਹਿੰਦੇ ਤੁਸੀਂ?
ਅੰਮ੍ਰਿਤਸਰ ਪੇਰੈਂਟਸ ਦਾ ਘਰ ਖੰਡ ਵਾਲੇ।
ਹੈਂ?
ਪੇਰੈਂਟਸ ਦੇ ਘਰ ਖੰਡ ਵਾਲੇ।
ਖੰਡ ਵਾਲੇ, ਠੀਕ। ਕੋਈ ਨਾ, ਮੈਂ ਉਹਨਾਂ ਨਾਲ ਗੱਲ ਕਰਦਾ। ਜ਼ਰੂਰ ਇਹਨਾਂ ਨੂੰ ਮਿਲ ਕੇ ਜਾਓ ਜੀ ਆ ਕੇ, ਕੋਈ ਪਰਿਵਾਰਕ ਮੈਂਬਰਾਂ ਨੂੰ ਮਿਲਣਾ ਚਾਹੁੰਦੇ ਨੇ ਮਾਤਾ ਜੀ। ਅੱਜ ਸਵੇਰ ਦੀ ਬਹੁਤ ਵਿਆਕੁਲ ਨੇ ਜਾਣ ਲਈ, ਮਿਲਣ ਲਈ। ਹਾਂਜੀ ਮਾਤਾ, ਸਤਿ ਸ੍ਰੀ ਅਕਾਲ। ਇਹ ਸਾਡੀ ਉਹ ਭੈਣ ਆ ਜਿਹਦੀਆਂ ਤੁਸੀਂ ਤਸਵੀਰਾਂ ਦੇਖਿਓ ਮਾੜੀਆਂ ਜਿਹੀਆਂ ਪਹਿਲਾਂ, ਕੀ ਹਾਲ ਸੀ ਉਸ ਦਿਨ। ਅੱਜ ਤੋਂ ਪੰਦਰਾਂ ਵੀਹ ਦਿਨਾਂ ਦੇ ਵਿੱਚ ਹੀ ਦੇਖੋ ਕਿੰਨਾ ਫਰਕ ਪੈ ਗਿਆ ਭੈਣ ਨੂੰ। ਕਮਰੇ 'ਚ ਬੰਦ। ਇਹ ਭੈਣ ਦਾ ਨਾਂ ਕਰਮਜੀਤ ਕੌਰ ਆ ਤੇ ਪਤਾ ਹੀ ਨਹੀਂ ਕੌਣ ਆ ਵਿਚਾਰੀ। ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਸੰਧਾਰਲੀ ਸੰਧਾਰਸੀ ਪਿੰਡ ਦੇ ਵਿੱਚ ਗਈ, ਮੇਲਾ ਲੱਗਿਆ ਸੀ, ਉੱਥੇ ਹੀ ਕਿਸੇ ਦੇ ਘਰੇ ਰਹਿਣ ਲੱਗ ਗਈ। ਪੰਦਰਾਂ ਵੀਹ ਪੱਚੀ ਸਾਲ ਉਹਨਾਂ ਦੇ ਘਰੇ ਹੀ ਕੱਢਤੇ। ਹੁਣ ਮੰਜੇ ਤੇ ਪਈ ਸੀਗੀ, ਬਹੁਤ ਬੁਰੀ ਹਾਲਤ ਸੀ। ਲੈਟਰਿਨ ਬਾਥਰੂਮ ਵਿੱਚ ਹੀ ਹੋ ਰਿਹਾ ਸੀ ਔਰ ਜਿਹੜੀਆਂ ਜਟਾਵਾਂ ਵੱਜੀਆਂ ਹੋਈਆਂ ਸੀ ਭੈਣ। ਤੇ ਹੁਣ ਵੀ ਜੇ ਇਹਨੂੰ ਕੋਈ ਪਛਾਣਦਾ ਤਾਂ ਪਲੀਜ਼ ਸੰਪਰਕ ਕਰੋ, ਇਸ ਫੋਟੋ ਨੂੰ, ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਇਹਨਾਂ ਦਾ ਪਤਾ ਲੱਗ ਸਕੇ ਵੀ ਹੈ ਕੌਣ ਆ ਭੈਣ ਇਹ, ਉੱਥੇ ਕਿੱਥੋਂ ਆਈ ਸੀ ਜਦੋਂ ਇਹ ਭੈਣ ਆਈ ਸੀ ਪਹਿਲੀ ਵਾਰ। ਤੇ ਇੱਧਰ ਸਾਡੀਆਂ ਬੱਚੀਆਂ ਧੀਆਂ ਸਾਰੇ ਹੁਣ ਪ੍ਰਸ਼ਾਦਾ ਛਕ ਰਹੇ ਨੇ ਬੈਠੇ। ਤੇ ਅਸੀਂ ਵਡਭਾਗੇ ਆ ਵੀ ਜਿਹੜੀ ਇਦਾਂ ਦੀ ਫੈਮਿਲੀ ਸਾਨੂੰ ਪਰਿਵਾਰ ਮਿਲਿਆ। ਹਾਂ, ਦਲੀਪ ਵੀਰਾ, ਇਹਦੇ ਸਿਰ ਦੇ ਵਿੱਚ ਵੀਰੇ ਦੇ ਕੀੜੇ ਪਏ। ਤਰਸੇਮ ਵੀਰਾ ਜਦੋਂ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਇਆ ਸੀ, ਇਹ ਵੀ ਵੀਰਾ ਮੈਂਟਲੀ ਠੀਕ ਨਹੀਂ ਸੀ। ਮਤਲਬ ਇਹ ਸਾਰਾ ਕੁਛ ਵਾਹਿਗੁਰੂ ਦੀ ਕਿਰਪਾ ਨਾਲ। ਪਰ ਅਸੀਂ ਹਰ ਵਾਰ ਬੇਨਤੀ ਕਰਦੇ ਹਾਂ ਸੰਗਤ ਨੂੰ ਵੀ ਵੀ ਸਾਡੀਆਂ ਕੁਝ ਜ਼ਰੂਰਤਾਂ ਨੇ ਜਿਹੜੀਆਂ, ਉਹਨਾਂ 'ਚ ਜ਼ਰੂਰ ਸਹਿਯੋਗ ਦਿਓ। ਅਸੀਂ ਹੁਣ ਹਸਪੀਟਲ ਦੀ ਬਿਲਡਿੰਗ ਵਧਾ ਰਹੇ ਹਾਂ, ਕਿਚਨ ਦੀ ਬਿਲਡਿੰਗ ਵਧਾ ਰਹੇ ਹਾਂ, ਲੈਂਟਰ ਪੈਣਾ ਇੱਥੇ ਸਾਹਮਣੇ। ਸਾਨੂੰ ਸੀਮੈਂਟ, ਰੇਤਾ, ਬਜਰੀ, ਸਰੀਆ, ਇਹ ਬਹੁਤ ਵੱਡੀ ਤਾਦਾਦ ਚਾਹੀਦੀ। ਦੋ ਚੀਜ਼ਾਂ, ਰੇਤਾ ਤੇ ਬਜਰੀ, ਇਹਦੀ ਜ਼ਰੂਰ ਮਦਦ ਕਰੋ। ਤੇ ਬੀਬੀਆਂ ਦਾ ਘਰ ਬਣਾਉਣਾ ਸ਼ੁਰੂ ਕਰਨਾ ਵਾ, ਉਹਦੇ ਵਿੱਚ ਤੁਹਾਡੇ ਸਾਥ ਦੀ ਲੋੜ ਆ, ਜ਼ਰੂਰ ਸਾਥ ਦਿਓ। ਬਾਕੀ ਹੁਣ ਗੁਰੂ ਕੇ ਲੰਗਰ ਸੇਵਾਵਾਂ ਚੱਲੀ ਜਾਂਦੀਆਂ।
ਇੱਕ ਉਧਰੋਂ ਪ੍ਰਸ਼ਾਦਾ ਛਕ ਛਕ ਕੇ ਜਿਹੜੇ ਮੈਂਬਰ ਆਈ ਜਾਂਦੇ ਆ, ਉਹਨਾਂ ਦੇ ਸਿਰਾਂ ਤੋਂ ਜਿਹੜਾ ਰੁਮਾਲ ਆ ਉਹ ਉਤਾਰਨਾ ਤੇ ਉਹਨਾਂ ਦਾ ਮੂੰਹ ਫਾ ਸਾਫ਼ ਕਰਨਾ, ਤੇ ਡਿਊਟੀ ਲੱਗੀ ਹੋਈ ਹੈ ਸਾਡਾ। ਤੇ ਇੱਕ ਆਪਣੇ ਟੀਮ ਦਾ ਮੈਂਬਰ ਅਰਸ਼ਦੀਪ ਸਿੰਘ, ਉਹਦੇ ਘਰ ਬੇਟੀ ਨੇ ਜਨਮ ਲਿਆ ਭਾਈ, ਹੁਣੇ ਫੋਨ ਆਇਆ ਹਸਪੀਟਲ ਤੋਂ। ਬੋਲੇ ਸੋ ਨਿਹਾਲ। ਅੱਜ ਸਾਡੇ manukhta di sewa ਪਰਿਵਾਰ ਦੇ ਸੁਪਨਿਆਂ ਦੇ ਘਰ ਦੇ ਵਿੱਚ ਰਹਿੰਦੇ ਮੈਂਬਰ ਨੇ, ਸੇਵਾਦਾਰ ਨੇ ਸਾਡੇ ਛੋਟੇ ਭਰਾ ਅਰਸ਼ਦੀਪ ਸਿੰਘ, ਉਹਦੇ ਘਰ ਬੇਟੀ ਨੇ ਜਨਮ ਲਿਆ ਜੀ। ਹੁਣੇ ਹੀ ਹਸਪੀਟਲ ਤੋਂ ਫੋਨ ਆਇਆ, ਵੱਡਾ ਆਪਰੇਸ਼ਨ ਹੋਇਆ, ਸਰਜਰੀ ਨਾਲ ਬੱਚੇ ਦਾ ਜਨਮ ਹੋਇਆ। ਤੁਸੀਂ ਵੀ ਸਾਰੇ ਅਰਦਾਸ ਕਰਿਓ, ਸੱਚੇ ਪਾਤਸ਼ਾਹ ਸਾਡੀ ਧੀ ਨੂੰ ਚੜ੍ਹਦੀ ਕਲਾ ਤੰਦਰੁਸਤੀ ਭਰਿਆ ਤੇ ਇੱਕ ਚੰਗਾ ਨਾਮ ਦਾਨ ਕਰਨ ਵਾਲਾ, ਇੱਕ ਸੇਵਾ ਕਰਨ ਵਾਲਾ ਜੀਵਨ ਬਖਸ਼ਣ ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਅੱਜ ਦੀਆਂ ਇੰਨੀਆਂ ਕੁ ਜਾਣਕਾਰੀਆਂ ਜਿਹੜੀਆਂ ਸੀ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।